ਵੀਰੇ, ਆ ਮੈਂ ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਆਉਂਦਾ ਹੁੰਦਾ, ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਆਪਾਂ ਲੈ ਕੇ ਆਏ ਵੀਰੇ ਪੰਜ ਤੋਂ ਛੇ ਚੀਜ਼ਾਂ, ਕਈ ਸਮਾਨ ਆ, ਟਰਾਲੇ ਵੀ ਆ, ਟਰੈਕਟਰ ਵੀ ਆ, ਰੋਟਾਵੇਟਰ ਵੀ ਆ, ਜੇਸੀਬੀਆਂ ਵੀ ਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਤੇ ਫੱਟੇ ਚੱਕ ਦਿਆ ਕਰੋ ਵੀਰੇ ਵੀਡੀਓ ਵਾਲੇ। ਤੇ ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚੱਲਣਾ ਹੁੰਦਾ ਚੈਨਲ ਸਾਰਾ ਕੁਛ। ਵੀਰੇ, 2024 ਮਾਡਲ ਟਰਾਲਾ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 2024 ਮਾਡਲ ਟਰਾਲਾ, ਬਿਲਕੁਲ ਨਵਾਂ ਲੈਫਟ ਵਾਲਾ ਟਰਾਲਾ, 12 6.5 ਦਾ ਟਰਾਲਾ ਇਹ ਤੇ ਬਿਲਕੁਲ 70 ਤੋਂ 75 ਪੈਸੇ ਟਾਇਰ ਆ। ਤੇ ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। 12 ਤੇ 3.5 ਫੁੱਟ ਬੈੱਡ ਆ, 10 ਨੜੀ ਹੱਬ ਆ ਇਹਦੀ, 10 ਇੰਚੀ ਗੱਟ ਆ ਇਹਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਆ ਥੱਲੇ ਵਾਲੇ ਪਾਸੇ, ਮੱਛੀ ਹੁੱਕ 'ਚ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਤੇ 2,20,000 ਰੁਪਈਆ ਮੰਗਦੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ, 2,20,000। ਤੇ ਟਾਇਰਾਂ ਦੀ ਸਭ ਤੁਸੀਂ ਆਪ ਫੋਨ ਲਾ ਕੇ ਗਰੰਟੀ ਲੈ ਸਕਦੇ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, 9464035832, ਇਹ ਨੰਬਰ ਹੈ ਵੀਰਾਂ ਦਾ। ਵੀਰੇ, ਆਪਾਂ ਮਸ਼ੀਨ ਲੈ ਕੇ ਆਏ ਆ ਮਿੱਟੀ ਪੱਟਣ ਵਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ, ਕੋਕਾ ਪੀਸ, 2012 ਮਾਡਲ ਆ ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਫੋਨ ਲਾ ਕੇ ਪੁੱਛ ਸਕਦੇ ਆ। ਸਾਰੀ ਵੀਡੀਓ ਵੇਖੋ ਵੀਰੇ, ਸਕਿੱਪ ਨਾ ਕਰਿਓ। ਤਰ੍ਹਾਂ ਤਰ੍ਹਾਂ ਦਾ ਸਮਾਨ ਹੈ ਵੀਡੀਓ ਦੇ ਵਿੱਚ ਤੇ ਤੁਹਾਨੂੰ ਦੱਸਿਆ ਵੀ ਤਰ੍ਹਾਂ ਤਰ੍ਹਾਂ ਦਾ ਸਮਾਨ ਆ। 2012 ਮਾਡਲ ਆ, ਬਹੁਤ ਵਧੀਆ ਮਸ਼ੀਨ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਆਹ ਫੋਟੋ ਦੇ ਉੱਤੇ ਸਭ ਕੁਝ ਲਿਖਿਆ ਵਾ ਤੇ ਇਹਦੇ ਤੋਂ ਤੁਸੀਂ ਪੜ੍ਹ ਸਕਦੇ ਆ ਘਰਿਆਰ ਕੇ ਫੋਟੋ ਤੇ ਵੀਡੀਓ ਘਰਿਆਰ ਕੇ, ਸੌਰੀ, ਵੀਡੀਓ ਘਰਿਆਰ ਕੇ ਫੋਟੋ ਪੜ੍ਹ ਸਕਦੇ ਆ। ਸਭ ਕੁਝ ਲਿਖਿਆ ਵਾ। ਉੱਤੇ ਸਕਰੀਨ ਤੇ ਨੰਬਰ ਆ ਗਿਆ ਵੀਰਾਂ ਦਾ, ਸੰਪਰਕ ਕਰ ਸਕਦੇ ਆ। ਰੇਟ ਵੀਰਾਂ ਨੇ ਦੱਸਿਆ ਨਹੀਂ 2012 ਮਾਡਲ ਦਾ ਤੇ ਬਹੁਤ ਵਧੀਆ ਮਸ਼ੀਨ ਆ। ਆ ਵੀਰੇ, 98 ਮਾਡਲ ਟਰੈਕਟਰ ਆ ਸੁਪਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 1998 ਮਾਡਲ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ ਕੰਮ ਹੋਇਆ ਵਾ। ਟਾਇਰ ਨਵੇਂ ਪਏ ਵੇ ਆ ਮੂਹਰਲੇ ਤੇ ਕੱਲੀ ਕੱਲੀ ਮਗਰਲੇ ਟਾਇਰ ਵੀ ਨਵੇਂ ਆ ਤੇ ਕੰਮ ਵੀਰਾਂ ਦੇ ਹੋਇਆ ਵਾ ਸਾਰਾ। ਤੇ 2,40,000 ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। 1998 ਮਾਡਲ ਆ ਸੁਪਰ ਤੇ 2,40,000 ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕੋਕਾ ਪੀਸ ਆ।
ਵੀਰੇ, 2015 ਮਾਡਲ 855 ਟਰੈਕਟਰ ਆ, ਬਹੁਤ ਵਧੀਆ ਟਰੈਕਟਰ, ਕੋਕਾ ਪੀਸ ਟਰੈਕਟਰ ਆ। ਨਾ 70 ਤੋਂ 75 ਪੈਸੇ ਟਾਇਰ ਆ ਮਗਰਲੇ, ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ ਵੀ ਬਿਲਕੁਲ ਨਵੇਂ ਆ। 2015 ਮਾਡਲ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਪੂਰਾ ਸਾਫ਼ ਪਿਆ ਤੇ ਛਤਰੀ ਲੱਗੀ ਆ ਨਾਲ, ਤੇ ਸਭ ਸਮਾਨ ਨਾਲ ਹੀ ਦੇਣਗੇ। ਫੱਟੀ, ਡਾਵਰ ਸਭ ਕੁਝ ਦੇ, ਡਾਵਰ ਤੇ ਟਾਪ ਲਿੰਕ ਸਭ ਕੁਝ ਨਾਲ ਦੇਵਾਂਗੇ। ਤੇ ਟਾਇਰ ਇਹਦੇ ਟਰੈਕਟਰ ਦੇ ਮੂਹਰਲੇ 70 75 ਪੈਸੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ। ਤੇ ਆਹ ਨੰਬਰ ਉੱਤੇ ਆ ਗਿਆ ਵੀਰ ਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। 4,70,000 ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2015 ਮਾਡਲ, 4,70,000 ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕੋਕਾ ਪੀਸ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ। ਵੀਰੇ, ਸੋਨਾਲੀਕਾ RS Sonalika tractor ਆ ਇਹ, ਤੇ ਡਬਲ ਡਿਸਟਰੀਬਿਊਟਰ ਲੱਗਿਆ ਵਾ। 750 ਸੋਨਾਲੀਕਾ ਡਬਲ ਡਿਸਟਰੀਬਿਊਟਰ ਆ, ਤੇ ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ, ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਵੀ ਮਗਰਲੇ ਵੀ, ਤੇ 2012 ਮਾਡਲ ਆ। ਬਹੁਤ ਵਧੀਆ ਟਰੈਕਟਰ, ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਫਾਈਬਰ ਦੀ ਛਤਰੀ ਲੱਗੀ ਵੀ ਆ, ਪੂਰੀ ਵਧੀਆ ਹੈਵੀ ਤੇ ਭਾਰੀ ਤੇ ਪੂਰੀ ਚੌੜੀ, ਤੇ ਬਾਹਰ ਸਲੈਂਸਰ ਆ ਟਰੈਕਟਰ ਦਾ। ਇਹਦਾ ਮੰਗਦੇ ਆ 4 ਲੱਖ, ਨਾ ਸੌਰੀ, 3,40,000 ਰੁਪਈਆ ਮੰਗਦੇ ਆ। 3,40,000 ਰੁਪਈਆ ਮੰਗਦੇ, 2012 ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 2 3 40। ਵੀਰੇ, ਰੋਟਾਵੇਟਰ ਆ, ਬਹੁਤ ਵਧੀਆ ਰੋਟਾਵੇਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ 8 ਫੁੱਟਾ ਰੋਟਾਵੇਟਰ ਆ ਤੇ ਬਹੁਤ ਵਧੀਆ ਰੋਟਾਵੇਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਪੂਰਾ ਵਧੀਆ ਪੱਤੀਆਂ ਪਈਆਂ ਚੰਗੀਆਂ, 70 ਤੋਂ 75 ਪੈਸੇ ਪੱਤੀਆਂ ਪਈਆਂ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਇਹਨਾਂ ਦਾ ਏਰੀਆ ਹੈਗਾ ਅੰਮ੍ਰਿਤਸਰ ਤੇ ਰੋਟਾਵੇਟਰ ਵਾਲੇ ਵੀਰਾਂ ਦਾ, ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਰੋਟਾਵੇਟਰ ਬਹੁਤ ਵਧੀਆ, ਪੂਰਾ ਹੈਵੀ ਆ, ਭਾਰਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਬਹੁਤ ਵਧੀਆ ਰੋਟਾ। ਵੀਰੇ, ਆਹ ਤੂੜੀ ਵਾਲਾ ਰੀਪਰ ਆ, ਤੂੜੀ ਵਾਲੀ ਮਸ਼ੀਨ ਵੀ ਕਹਿ ਦਿੰਦੇ ਕਈ ਵੀਰ ਭਾਈ, ਤੇ ਕਈ ਰੀਪਰ ਵੀ ਕਹਿ ਦਿੰਦੇ ਆ। ਤੂੜੀ ਵਾਲਾ ਰੀਪਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 2024 ਮਾਡਲ ਆ, ਬਿਲਕੁਲ ਨਵੇਂ ਵਰਗਾ ਰੀਪਰ ਆ, ਤੇ ਬਹੁਤ ਘੱਟ ਚੱਲਿਆ ਵਾ, ਇੱਕੋ ਹੀ ਸੀਜ਼ਨ ਲਾਇਆ ਵੀਰਾਂ ਦੇ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਿਲਕੁਲ ਨਵੇਂ ਵਰਗਾ ਪਿਆ, 2024 ਮਾਡਲ ਆ, ਤੇ ਇਹਦਾ ਮੰਗਦੇ ਆ 2,75,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ ਜੀ। ਉੱਤੇ ਸਕਰੀਨ ਤੇ ਨੰਬਰ ਆ ਗਿਆ ਮਾਲਕ ਵੀਰਾਂ ਦਾ, ਵੀਰਾਂ ਸੰਪਰਕ ਕਰ ਸਕਦੇ ਆ। 2024 ਮਾਡਲ ਆ ਤੇ 2,75,000 ਰੁਪਈਆ ਮੰਗਦੇ ਆ, ਮੌਕੇ ਤੇ ਵੀਰਾਂ ਦੇ ਮਾਣ ਤਾਣ ਕਰ ਦਿਆਂਗੇ। ਤੇ ਬਹੁਤ ਵਧੀਆ ਰੀਪਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਆ ਰੀਪਰ। ਵੀਰੇ, 92 ਮਾਡਲ ਫੋਰਡ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਬਿਆਸ ਇਹਨਾਂ ਦਾ, ਏਰੀਆ ਬਿਆਸ ਆ। ਬਹੁਤ ਵਧੀਆ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਫੁੱਲ ਕੰਮ ਹੋਇਆ ਇੰਜਣ ਗੇਅਰ ਦਾ, ਚਾਰੇ ਟਾਇਰ ਨਵੇਂ ਆ ਨਾ ਨਵੇਂ ਆ, ਚਾਰੇ ਟਾਇਰ ਨਵੇਂ ਆ ਤੇ 2K ਦਾ ਰੰਗ ਕੀਤਾ ਵਾ ਤੇ ਚਾਰੇ ਟਾਇਰ ਨਵੇਂ ਆ। ਤੇ ਇਹਦਾ ਮੰਗਦੇ ਆ 2,30,000 ਰੇਟ ਆ। 92 ਮਾਡਲ ਆ, 1992, 90 ਦੇ ਦੋ। ਤੇ ਬਹੁਤ ਵਧੀਆ ਟਰੈਕਟਰ ਆ ਫੋਰਡ, ਕੰਮ ਸਾਰਾ ਹੋਇਆ, ਇੰਜਣ ਗੇਅਰ ਦਾ ਕੰਮ ਹੋਇਆ ਵਾ ਤੇ 2K ਦਾ ਰੰਗ ਕੀਤਾ, ਚਾਰੇ ਟਾਇਰ ਨਵੇਂ ਪਾਏ ਵੇ ਆ, ਛਤਰੀ ਲੱਗੀ ਫਾਈਬਰ ਦੀ। ਤੇ ਏਰੀਆ ਹੈਗਾ ਵੀਰਾਂ ਦਾ ਬਿਆਸ ਤੇ 2,30,000 ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ ਵੀਰਾਂ।